ਰਾਗ ਗਉੜੀ ਗੁਆਰੇਰੀ ਮਹੱਲਾ ਪਹਿਲਾ। ਚੌਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ 151 ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ, ਜੋ ਰਾਗ ਗੌੜੀ ਗੁਆਰੇਰੀ ਰਾਗ ਅੰਦਰ ਹੈ। ਮਹੱਲਾ ਪਹਿਲਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਹੈ, ਚੌਪਦਿਆਂ ਦਾ ਤੇ ਦੋ ਪਦੇ ਆ। ਇਥੇ ਹੁਣ ਆਪਾਂ ਜਿਹੜਾ ਮੂਲ ਮੰਤਰ ਕਹਿੰਦੇ ਆ, ਮੂਲ ਮੰਤਰ ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਗੁਰਪ੍ਰਸਾਦ ਤੱਕ ਹੈ। ਬਹੁਤ ਸਾਰੇ ਲੋਕ ਹੋਸੀ ਭੀ ਸੱਚ ਤੱਕ ਪੜ੍ਹਦੇ ਨੇ, ਕਿਉਂਕਿ ਆ ਦੇਖੋ ਜੀ ਦੋ ਡੰਡੀਆਂ ਲੱਗੀਆਂ ਹੋਈਆਂ, ਗੁਰਪ੍ਰਸਾਦ, ਗੁਰਮੰਤਰ, ਗੁਰਪ੍ਰਸਾਦ ਤੱਕ ਹੈ। ਗੱਲ ਨੂੰ ਧਿਆਨ 'ਚ ਦਈਏ ਆਪਾਂ। ਉਸ ਤੋਂ ਅੱਗੇ ਜਿਹੜੀ ਉਹ ਜਪ ਵਾਲੀ ਫੇਰ ਉਹ ਜਪ ਚੱਲ ਪੈਂਦਾ, ਜਪ ਵਾਲੀ ਪੌੜੀ ਚੱਲਦੀ ਆ ਅੱਗੇ। ਡੰਡੀਆਂ ਦੋਨੇ ਪਾਸੇ ਆ ਵੀ ਨਾ ਉਹਨੂੰ ਉੱਧਰ ਜੋੜਿਆ ਜਾ ਸਕਦਾ, ਨਾ ਉੱਧਰ ਜੋੜਿਆ ਜਾ ਸਕਦਾ। ਇਹ ਜਿਹੜੇ ਵੀਰ ਮੂਲ ਮੰਤਰ ਕਰਦੇ ਨੇ, ਉਹ ਧਿਆਨ ਦੇਣ ਇਸ ਗੱਲ ਵੱਲ ਬਈ ਗੁਰ ਮੰਤਰ ਜਿਹੜਾ ਮੂਲ ਮੰਤਰ ਹੈ, ਉਹ ਗੁਰਪ੍ਰਸਾਦ ਤੱਕ ਹੀ ਹੈ। ਉਦੋਂ ਅੱਗੇ ਬਾਣੀ ਜਿੰਨੀ ਆਪਾਂ ਮਰਜ਼ੀ ਪੜ੍ਹੀਏ, ਪਰ ਇਹਨੂੰ ਉਹਦੇ ਨਾਲ ਨਹੀਂ ਜੋੜਿਆ ਜਾ ਸਕਦਾ, ਕਿਉਂਕਿ ਮੂਲ ਮੰਤਰ ਹੀ ਇੰਨਾ ਮੰਗਲਾਚਰਨ ਆ ਜਿਹੜਾ। ਬਹੁਤ ਥਾਵਾਂ ਤੇ ਏਕ ਓੰਕਾਰ ਸਤਿਗੁਰ ਪ੍ਰਸਾਦ ਤੱਕ ਵੀ ਆਇਆ, ਜਾਣੀ ਪੂਰਾ ਜਿਹੜਾ ਮੂਲ ਮੰਤਰ ਹੈ ਗੁਰਪ੍ਰਸਾਦ ਤੱਕ ਹੈ। ਹੁਣ ਆਪਾਂ ਇਸ ਮੂਲ ਮੰਤਰ ਮੰਗਲਾਚਰਨ ਵੀ ਕਹਿੰਦੇ ਹਾਂ ਆਪਾਂ ਇਹਨੂੰ, ਇਹਦੇ ਆਪਾਂ ਭਾਵ ਅਰਥ ਨੂੰ ਸਮਝਦੇ ਹਾਂ। ਸਤਿਗੁਰਾਂ ਨੇ ਇੱਕ ਓੰਕਾਰ ਲਿਖ ਕੇ ਸਾਰੇ ਜੋ ਵੀ ਮਤਲਬ ਆ ਵੀ ਮੰਨਦਾ ਅਗਲਾ 33 ਕਰੋੜ ਦੇਵਤਾ ਕਈ ਮੰਨਦੇ ਨੇ, ਹੈ ਨਾ। ਮਹਾਰਾਜ ਕਹਿੰਦੇ ਸਾਰਿਆਂ ਦਾ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ, ਸਾਰਿਆਂ ਦੀ ਸਾਜਨਾ ਕਰਨ ਵਾਲਾ। ਅਸੀਂ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਹੀ ਜੁੜਨਾ। ਸੱਤ ਜਿਹੜਾ ਸਦਾ ਸਦੀਵੀ ਰਹਿਣ ਵਾਲਾ ਸੱਚ ਹੈ, ਨਾਮ ਉਹਦਾ ਸੱਚਾ ਹੈ, ਸਦਾ ਰਹਿਣ ਵਾਲਾ। ਕਰਤਾ, ਸਾਰੀ ਸ੍ਰਿਸ਼ਟੀ ਦਾ ਕਰਤਾ, ਸਾਰੀ ਸ੍ਰਿਸ਼ਟੀ ਨੂੰ ਪਾਲਣ ਪੋਸ਼ਣ ਵਾਲਾ। ਠੀਕ ਆ ਜੀ। ਪਹਿਲਾਂ ਇੱਕ ਓੰਕਾਰ ਸਤਿਗੁਰਾਂ ਨੇ ਲਿਖਿਆ ਵੀ ਇੱਕ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਆ। ਸਤਿਨਾਮ ਉਹ ਸਦੀਵੀ ਰਹਿਣ ਵਾਲਾ ਵਾ, ਸੱਚਾ ਨਾਮ, ਤੇ ਕਰਤਾ ਸਾਰੀ ਸ੍ਰਿਸ਼ਟੀ ਨੂੰ ਕਰਨ ਵਾਲਾ, ਪੈਦਾ ਵੀ ਕਰਨ ਵਾਲਾ, ਦੇਖਭਾਲ ਵੀ ਕਰਨ ਵਾਲਾ, ਰਿਜ਼ਕ ਪਾਣੀ ਵੀ ਦੇਣ ਵਾਲਾ, ਇੱਕੋ ਹੀ ਹੈ ਅਕਾਲ ਪੁਰਖ ਵਾਹਿਗੁਰੂ। ਪੁਰਖ। ਨਿਰਭਉ, ਨਿਰਭਉ ਦਾ ਮਤਲਬ ਆ ਉਹ ਸਾਰਿਆਂ ਨੂੰ ਪਿਆਰ ਕਰਦਾ, ਕਿਉਂਕਿ ਸੰਸਾਰੀ ਮਨੁੱਖਤਾ ਨੇ ਤਾਂ ਮਤਲਬ ਵਿਤਕਰੇ ਪਾਏ ਹੋਏ ਆ ਨਾ, ਵੀ ਤੁਸੀਂ ਫਲਾਨੇ ਹੁੰਨੇ ਆ ਜੀ, ਤੁਸੀਂ ਉਹ ਹੁੰਨੇ ਆ ਜੀ, ਅਸੀਂ ਆਹ ਹੁੰਨੇ ਆ ਜੀ। ਪਰ ਉਹ ਅਕਾਲ ਪੁਰਖ ਵਾਹਿਗੁਰੂ ਕਰਤਾ ਪੁਰਖ ਹੈ ਜਿਹੜਾ ਇੱਕ ਓੰਕਾਰ ਇੱਕੋ ਅਕਾਲ ਪੁਰਖ ਵਾਹਿਗੁਰੂ ਸਦੀਵੀ ਰਹਿਣ ਵਾਲਾ ਕਰਤਾ ਪੁਰਖ, ਉਹ ਨਿਰਭਉ ਹੈ। ਨਿਰਭਉ ਦਾ ਮਤਲਬ ਇਹ ਹੈ ਵੀ ਉਹਨੂੰ ਕਿਸੇ ਦਾ ਡਰ ਨਹੀਂ ਹੈ। ਨਿਰਵੈਰ, ਨਿਰਵੈਰ ਉਹ ਕਿਸੇ ਵੀ ਜੀਵ ਨਾਲ ਵੈਰ ਨਹੀਂ ਕਰਦਾ। ਚਲੋ ਜੇ ਆਪਾਂ ਮਨੁੱਖਤਾ ਤੇ ਲਾਈਏ, ਚਲੋ ਹੋਰ ਤਾਂ ਪਸ਼ੂ ਪੰਛੀ ਕੀੜੇ ਮਕੌੜੇ ਤਾਂ ਕਿਸੇ ਨੇ ਕੀ ਉਹਨੂੰ ਮਾੜਾ ਚੰਗਾ ਕਹਿਣਾ, ਇੱਕ ਮਨੁੱਖ ਹੀ ਹੈ, ਬੀਬੀ ਆ ਚਾਹੇ ਭਾਈ ਆ, ਮਨੁੱਖ ਹੀ ਉਹਨੂੰ ਚੰਗਾ ਮਾੜਾ ਕਹਿੰਦਾ, ਲਾਂਭੇ ਦਿੰਦਾ, ਤੂੰ ਮੇਰੇ ਲਈ ਆਹ ਨਹੀਂ ਕੀਤਾ, ਤੂੰ ਮੇਰੇ ਲਈ ਉਹ ਨਹੀਂ ਕੀਤਾ, ਮੈਂ ਤੇਰਾ ਆਹ ਪੁੰਨਦਾਨ ਕੀਤਾ, ਮੈਂ ਤੇਰੇ ਇੰਨੇ ਪਾਠ ਕਰੇ ਆ, ਮੈਂ ਤੇਰੇ ਇੰਨੇ ਸੁਖਮਨੀ ਸਾਹਿਬ ਕਰੇ ਆ। ਇਹੀ ਇੱਕ ਮਨੁੱਖ ਹੀ ਇੱਕ ਦੂਜੇ ਦੇ ਨਾਲ ਵੈਰ ਕਰਦਾ, ਪਸ਼ੂ ਪੰਛੀਆਂ ਨਾਲ ਵੀ ਵੈਰ ਕਰਦਾ ਮਨੁੱਖ, ਇਨਸਾਨ ਨਾਲ ਤਾਂ ਉਹਨੇ ਕਰਨਾ ਹੀ ਆ। ਭੈਣ ਭਰਾਵਾਂ ਨਾਲ ਵੀ ਵੈਰ ਰੱਖਦਾ ਇਨਸਾਨ, ਮਾਤਾ ਪਿਤਾ ਨਾਲ ਵੀ ਵੈਰ ਰੱਖਦਾ। ਤੇ ਜੇ ਅਸੀਂ ਹੁਣ ਇੱਕ ਨਾਲ ਜੁੜੇ ਹਾਂ ਭਾਈ, ਇੱਕ ਨੇ ਪੈਦਾ ਕੀਤਾ, ਸਾਰਿਆਂ ਨੂੰ ਅਸੀਂ ਇੱਕੋ ਜਿਹਾ ਸਮਝੀਏ। ਘਰ ਪਰਿਵਾਰ ਵਿੱਚ ਜੀ ਨੇ, ਕੋਈ ਕੰਮ ਕਰਨ ਵਾਲਾ ਹੁੰਦਾ, ਕੋਈ ਨਹੀਂ ਕਰਨ ਵਾਲਾ ਹੁੰਦਾ, ਪਰ ਪ੍ਰਸ਼ਾਦੇ ਪਾਣੀ ਦੀ ਤਾਂ ਉਹਨੂੰ ਵੀ ਜ਼ਰੂਰਤ ਹੈ, ਲੀੜੇ ਕੱਪੜੇ ਦੀ ਵੀ ਉਹਨੂੰ ਜ਼ਰੂਰਤ ਹੈ। ਇਸ ਤਰ੍ਹਾਂ ਅਸੀਂ ਵਿਤਕਰਾ ਨਾ ਕਰਕੇ, ਵੈਰ ਨਾ ਕਰਕੇ, ਅਸੀਂ ਰੱਬ ਨਾਲ ਹੀ ਵੈਰ ਕਰੀ ਜਾਂਦੇ ਹਾਂ। ਅਸੀਂ ਕੀ ਤੇਰੇ ਰੱਬਾ ਮਾਂਹ ਮਾਰੇ ਆ, ਲਾਂਭੇ ਹੀ ਦੇਈ ਜਾਂਦੇ ਹਾਂ। ਉਹ ਨਿਰਵੈਰ ਹੈ ਅਕਾਲ ਪੁਰਖ ਵਾਹਿਗੁਰੂ, ਕਿਸੇ ਨਾਲ ਵੈਰ ਨਹੀਂ ਕਰਦਾ। ਸਾਰਿਆਂ ਨੂੰ ਇੱਕੋ ਜਿਹੇ ਉਹਨੇ ਸਰੀਰ ਦਿੱਤੇ ਨੇ, ਅੱਖਾਂ, ਕੰਨ, ਨੱਕ, ਲੱਤਾਂ, ਬਾਹਾਂ। ਚਲੋ ਕੋਈ ਬੱਚੇ ਅਪਾਹਜ ਵੀ ਹੈਗੇ ਨੇ, ਸਰੀਰ ਇੱਕੋ ਜਿਹੇ ਦਿੱਤੇ ਨੇ, ਆਕਸੀਜਨ ਇੱਕੋ ਜਿਹੀ ਦੇ ਰਿਹਾ ਸਾਰਿਆਂ ਨੂੰ, ਧੁੱਪ ਇੱਕੋ ਜਿਹੀ ਦੇ ਰਿਹਾ, ਪਾਣੀ ਇੱਕੋ ਜਿਹਾ ਸਾਰਿਆਂ ਵਾਸਤੇ। ਉਹ ਨਿਰਵੈਰ ਨਹੀਂ, ਨਿਰਵੈਰ ਹੈ, ਵੈਰ ਨਹੀਂ ਕਰਦਾ ਵੀ ਇਹ ਮੈਨੂੰ ਗਾਲਾਂ ਕੱਢਦਾ ਜਾਂ ਮੈਂ ਨਾ ਇਹ ਮੇਰਾ ਨਾਮ ਨਹੀਂ ਜਪਦਾ ਵੀ ਉਹਨੂੰ ਦੇਣਾ ਹੀ ਨਹੀਂ ਕੁਛ ਨਾ। ਉਹ ਨਿਰਵੈਰ ਦਾ ਮਤਲਬ ਇਹੀ ਹੈ ਵੀ ਉਹ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਨੂੰ ਇੱਕੋ ਜਿਹਾ ਹੀ ਬਖਸ਼ਿਸ਼ ਕਰਦਾ, ਇੱਕੋ ਜਿਹੀ। ਅਕਾਲ ਮੂਰਤ, ਉਹ ਕਾਲ ਰਹਿਤ ਹੈ। ਉਹ ਮੂਰਤ ਆ ਜਿਹੜੀ, ਉਹ ਭੂਤਕਾਲ ਵਿੱਚ ਨਹੀਂ ਹੈ, ਕੋਈ ਸਰੀਰ ਨਹੀਂ ਹੈ ਉਹਦਾ। ਤੇ ਜੇ ਆਪਾਂ ਦੂਜਾ ਦੇਖਾਂਗੇ ਵੀ ਸੰਸਾਰ ਦੇ ਵਿੱਚ ਵਿਚਰਦਾ ਹੋਇਆ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਤੇ ਉਹਦਾ ਸਾਰਾ ਹੀ ਸਿਸਟਮ ਉਹਦਾ ਵਾ ਅਕਾਲ ਪੁਰਖ ਵਾਹਿਗੁਰੂ ਦਾ। ਪੇੜ ਪੌਦੇ, ਪਸ਼ੂ ਪੰਛੀ, ਮਨੁੱਖਤਾ ਸਾਰਿਆਂ ਦੇ ਵਿੱਚ ਹੀ ਵੱਸਦਾ, ਸਾਰੇ ਹੀ ਆਕਾਰ ਉਹਦੇ ਨੇ। ਉਹਦਾ ਆਪ ਦਾ ਆਕਾਰ ਕੋਈ ਨਹੀਂ, ਅਕਾਲ ਮੂਰਤ ਹੈ ਉਹ, ਕਾਲ ਦੇ ਚੱਕਰ ਵਿੱਚ ਨਹੀਂ ਹੈ। ਅਜੂਨੀ, ਕਿਸੇ ਜੂਨੀ ਵਿੱਚ ਨਹੀਂ ਆਉਂਦਾ, ਕਿਸੇ ਵੀ ਜੂਨੀ ਵਿੱਚ ਨਹੀਂ ਆਉਂਦਾ ਅਕਾਲ ਪੁਰਖ ਵਾਹਿਗੁਰੂ। ਸੈਭੰ, ਸੈਭੰ ਦਾ ਮਤਲਬ ਸਹਿ ਸੁਭਾਏ ਪ੍ਰਗਟ ਹੋਇਆ ਆਪਣੇ ਆਪ ਤੋਂ। ਗੁਰਪ੍ਰਸਾਦ, ਉਹ ਗੁਰੂ ਦੀ ਕਿਰਪਾ ਨਾਲ ਤੈਨੂੰ ਮਹਿਸੂਸ ਹੋਏਗਾ, ਪ੍ਰਾਪਤ ਹੋਏਗਾ, ਤੈਨੂੰ ਸੰਸਾਰ ਦੇ ਵਿੱਚ ਦਿਸੇਗਾ, ਕੁਦਰਤ ਦੇ ਵਿੱਚ ਦਿਖੇਗਾ। ਜਿੰਨਾ ਚਿਰ ਅਸੀਂ ਗੁਰੂ ਦੀ ਬਖਸ਼ਿਸ਼ ਨਹੀਂ ਲੈਂਦੇ, ਗੁਰੂ ਦੀ ਕਿਰਪਾ ਨਹੀਂ ਲੈਂਦੇ, ਗੁਰੂ ਤੋਂ ਗਿਆਨ ਨਹੀਂ ਪ੍ਰਾਪਤ ਕਰਦੇ, ਓਨਾ ਚਿਰ ਵਿੱਚ ਨਾ ਸਾਨੂੰ ਭਰਾ ਵਿੱਚੋਂ ਦਿਖਦਾ, ਨਾ ਸਾਨੂੰ ਮਾਂ ਪਿਓ ਵਿੱਚੋਂ ਦਿਸਦਾ, ਨਾ ਸਾਨੂੰ ਭੈਣ ਵਿੱਚੋਂ ਦਿਖਦਾ ਨਾ। ਫਿਰ ਤਾਂ ਉਹਦੇ ਨਾਲ ਆਡੇ ਨੇ, ਤੂੰ ਐਂ ਕਰਦਾ ਅਸੀਂ ਐਂ ਕਰਾਂਗੇ। ਦੇਖਦੇ ਹੀ ਆਪਾਂ ਸੰਸਾਰ ਦੇ ਵਿੱਚ ਸੁੱਚ ਨਹੀਂ ਛੱਡਣ ਦਿੰਦਾ। ਅਗਲਾ ਕਹਿੰਦਾ ਲੈ ਸਾਡੇ ਵੱਲੋਂ ਤੂੰ ਕਿਵੇਂ ਚਲਾ ਲਈ ਯਾਰ, ਢਾਉਣ ਆਉਂਦਾ। ਜਿਹੜਾ ਦੂਜੇ ਨੇ ਕੀਤਾ ਹੁੰਦਾ ਉਹਦੇ ਹੀ ਬਾਬਤ ਉਹਦੇ ਬਾਰੇ ਚੇਤਾ ਨਹੀਂ ਹੁੰਦਾ ਵੀ ਉਹ ਮੇਰੇ ਲਈ ਕੀ ਕਰ ਰਿਹਾ, ਮੈਂ ਇੱਕ ਸੁੱਚ ਵੀ ਨਹੀਂ ਛੱਡਣ ਦਿੰਦਾ ਇਹਨੂੰ। ਇਹ ਘਰਾਂ ਦੀਆਂ ਆਮ ਗੱਲਾਂ ਜੀ ਸਮਝਣ ਵਾਲੀਆਂ ਵੀ ਇੱਥੇ ਉਹ ਤਾਂ ਨਿਰਵੈਰ ਹੈ, ਪਰ ਅਸੀਂ ਵੈਰ ਰੱਖਦੇ ਹਾਂ ਹਰੇਕ ਨਾਲ ਹੀ। ਜੇ ਹੁਣ ਇੱਕ ਓੰਕਾਰ ਨਾਲ ਤੂੰ ਸਾਜਿਆ ਨਵਾਜਿਆ ਹੈ, ਤੈਨੂੰ ਕਾਰੇ ਲਾਇਆ ਪ੍ਰਭੂ ਪਰਮਾਤਮਾ ਨੇ, ਤੈਨੂੰ ਦਾਤਾਂ ਦੇ ਰਿਹਾ ਬੇਸ਼ੁਮਾਰ ਕੀਮਤੀ, ਆਕਸੀਜਨ ਦੇ ਰਿਹਾ। ਜੇ ਹਸਪੀਟਲ ਵਿੱਚ ਆਕਸੀਜਨ ਦੀ ਲੋੜ ਪੈ ਜੇ ਤਾਂ ਦੇਖੋ ਬਿੱਲ ਉੱਠਦੇ ਆ ਨਾ, ਉਹ ਤੁਹਾਨੂੰ ਫ੍ਰੀ ਦੀ ਦੇ ਰਿਹਾ। ਜੇ ਤਾਂ ਅਸੀਂ ਉਹਦੇ ਭਾਈ ਨਾਮ ਨਾਲ ਜੁੜੇ ਹਾਂ, ਉਹਨੂੰ ਮੰਨਦੇ ਹਾਂ, ਤਾਂ ਫਿਰ ਉਹਦੀ ਸਾਜੀ ਹੋਈ ਕੁਦਰਤ ਦੇ ਨਾਲ ਵੀ ਪਿਆਰ ਕਰੀਏ। ਕੁਦਰਤ ਦੇ ਨਾਲ ਹੀ ਪਿਆਰ ਕਰਨਾ ਪ੍ਰਭੂ ਪਰਮਾਤਮਾ ਦੇ ਨਾਲ ਪਿਆਰ ਹੈ।
ਗੁਰੂ ਦੀ ਕਿਰਪਾ ਲਈਏ, ਸਾਰਿਆਂ ਨੂੰ ਇੱਕੋ ਜਿਹਾ ਦੇਖੀਏ, ਭੈਣ ਭਰਾਵਾਂ ਦੇ ਵਿੱਚ ਕੋਈ ਫਰਕ ਨਾ ਸਮਝੀਏ, ਵਿਤਕਰਾ ਨਾ ਕਰੀਏ, ਮਾਤਾ ਪਿਤਾ ਦੀ ਦੇਖਭਾਲ ਕਰੀਏ ਜਦੋਂ ਸਮਾਂ ਉਹਨਾਂ ਦਾ, ਜਦੋਂ ਸਾਡੇ ਵਾਸਤੇ ਉਹਨਾਂ ਨੇ ਸਾਨੂੰ ਜਨਮ ਦਿੱਤਾ, ਸਾਡੀ ਸਾਂਭ ਸੰਭਾਲ ਕੀਤੀ ਆ। ਅਸੀਂ ਤਾਂ ਇੱਕ ਉਹਨਾਂ ਨੂੰ ਪੁੱਛਣਾ ਦੱਸਣਾ ਹੀ ਆ, ਉਹਦੀ ਦਵਾਈ ਬੂਟੀ ਦਾ ਖਿਆਲ ਹੀ ਰੱਖਣਾ, 2-4 ਮਿੰਟ ਗੱਲਾਂ ਹੀ ਕਰਨੀਆਂ ਮਾਤਾ ਪਿਤਾ ਕੋਲੇ ਬਹਿ ਕੇ। ਉਹਨਾਂ ਨੇ ਕਿੰਨਾ ਕੁਛ ਕੀਤਾ ਤੇਰੇ ਵਾਸਤੇ। 20-25 ਸਾਲ ਦਾ ਤੈਨੂੰ ਕਰਕੇ ਤੂੰ ਆਪਣਾ ਕੰਮ ਕਰਨ ਜੋਗਾ ਹੋ ਗਿਆ, 30-30 ਸਾਲ ਦਾ ਹੋਇਆ ਤਾਂ ਵੀ ਤੇਰੇ ਤੇ ਜ਼ਿੰਮੇਵਾਰੀ ਕੋਈ ਨਹੀਂ ਹੈ, ਤੇਰਾ ਮਾਂ ਪਿਓ ਹੀ ਚੱਕੀ ਫਿਰਦਾ। ਉਹਨਾਂ ਦਾ ਸਤਿਕਾਰ ਕਰਨਾ ਸਿੱਖ ਗੁਰੂ ਤੋਂ ਗਿਆਨ ਲੈ ਕੇ। ਅੱਗੇ ਆਪਾਂ ਹੁਣ ਸ਼ਬਦ ਪੜਾਂਗੇ ਜੀ। ਭਉ ਮੁਚ ਭਾਰਾ ਵੱਡਾ ਅਤੋਲ। ਉਹ ਅਕਾਲ ਪੁਰਖ ਵਾਹਿਗੁਰੂ ਵੱਡੇ ਪਿਆਰ ਵਾਲਾ ਹੈ। ਵੱਡਾ ਪਿਆਰ ਤਾਂ ਆਪੇ ਹੀ ਆ। ਦੇਖੋ ਸਾਰੀ ਕੁਦਰਤ ਕਿੰਨੀ ਸਾਜੀ ਆ ਉਹਨੇ, ਸ੍ਰਿਸ਼ਟੀ, ਧਰਤੀ, ਅਸਮਾਨ, ਚੰਦ, ਸੂਰਜ, ਤਾਰੇ, ਹੋਰ ਕਿੰਨੇ ਗ੍ਰਹਿ ਮੰਡਲ ਨੇ। ਸ਼ੁੱਕਰ ਗ੍ਰਹਿ ਆ, ਜਿਹੜੀ ਸਮੇਂ ਦੀ ਵੰਡ ਕਰਕੇ ਇਹਨਾਂ ਨੇ ਮਤਲਬ ਵਿਦਵਾਨਾਂ ਨੇ ਉਹ ਲਿਖਿਆ, ਸ਼ੁੱਕਰ ਗ੍ਰਹਿ ਆ, ਮੰਗਲ ਗ੍ਰਹਿ ਆ। ਆਹ ਜਿਹੜੇ ਦਿਨ ਵਾਰ ਆਪਾਂ ਦੇਖਦੇ ਆ, ਗ੍ਰਹਿਾਂ ਦੇ ਨਾਂ ਆ। ਅੱਜ ਸੋਮਵਾਰ, ਅੱਜ ਮੰਗਲਵਾਰ ਆ, ਬੁੱਧਵਾਰ ਆ। ਉਹ ਉਹਨੇ ਪੈਦਾ ਕਰਕੇ ਉਹਨਾਂ ਨੂੰ ਪਿਆਰ ਕਰਦਾ, ਉਹ ਉਹਦੇ ਪਿਆਰ ਵਿੱਚ ਆ, ਉਹਦੇ ਨਿਯਮ ਵਿੱਚ ਆ, ਉਹਦੇ ਹੁਕਮ ਅੰਦਰ ਆ। ਭਉ ਮੁਚ ਭਾਰਾ ਵੱਡਾ ਤੋਲ, ਉਹ ਵੱਡੇ ਤੋਲ ਵਾਲਾ ਹੈ, ਬਹੁਤ ਭਾਰਾ ਹੈ, ਵੱਡੇ ਪਸਾਰੇ ਵਾਲਾ ਹੈ ਅਕਾਲ ਪੁਰਖ ਵਾਹਿਗੁਰੂ। ਮਨਮਤ ਹੌਲੀ ਬੋਲੇ ਬੋਲ। ਜਿਹੜੀ ਸਾਡੀ ਮਨ ਦੀ ਮੱਤ ਆ, ਇਹ ਬਹੁਤ ਹੌਲੀ ਆ, ਇਹ ਆਪਣੇ ਮੁਤਾਬਕ ਹੀ ਬੋਲ ਬੋਲਦੀ ਆ ਉਹਦੇ ਵਾਸਤੇ ਅਕਾਲ ਪੁਰਖ ਵਾਹਿਗੁਰੂ ਦੇ। ਉਹ ਅਕਾਲ ਪੁਰਖ ਵਾਹਿਗੁਰੂ ਵੱਡਾ ਹੈ, ਵੱਡੇ ਪਸਾਰੇ ਵਾਲਾ ਹੈ। ਸਮਝ ਲਈ ਆਪਾਂ ਗੱਲ। ਮਨ ਤੇ ਮੱਤ ਆ ਜਿਹੜੀ ਮਨ ਮੱਤ ਆ ਸਾਡੀ, ਉਹ ਹੌਲੀ ਆ, ਬੋਲੇ ਬੋਲ। ਇਹ ਜੇ ਕੋਈ ਗੁਰੂ ਦੀ ਗੱਲ ਸੁਣਾਉਂਦਾ, ਉਹਨੂੰ ਵੀ ਲੱਕੋਂ ਲੈਂਦੇ ਆ ਵੀ ਤੂੰ ਕੌਣ ਹੁੰਨਾ ਇਹ ਗੱਲ ਕਹਿਣ ਵਾਲਾ। ਨਹੀਂ ਭਾਈ, ਗੁਰੂ ਦੇ ਸਿੱਖ ਦਾ ਕੰਮ ਆ, ਚਾਹੇ ਬੀਬੀ ਆ ਚਾਹੇ ਭਾਈ ਆ, ਗੁਰੂ ਦੇ ਸਿੱਖ ਦਾ ਫਰਜ਼ ਬਣਦਾ ਗੁਰੂ ਦੀ ਗੱਲ ਦੱਸਣਾ। ਨਹੀਂ ਤਾਂ ਗੁਰਬਾਣੀ ਵਿੱਚ ਲਿਖੀ ਹੋਈ ਆ ਪੰਕਤੀ, ਜਿਨ ਗੁਰ ਗੋਪਿਆ ਆਪਣਾ ਸੇ ਨਰ ਬਰਿਆਰੀ। ਮਹਾਰਾਜ ਕਹਿੰਦੇ ਜਿਹੜੇ ਗੁਰੂ ਦੇ ਗਿਆਨ ਨੂੰ ਲੁਕਾਉਂਦੇ ਨੇ, ਚਾਹੇ ਉਹ ਗ੍ਰੰਥੀ ਵੀਰ ਆ, ਚਾਹੇ ਉਹ ਪ੍ਰਚਾਰਕ ਵੀਰ ਆ, ਚਾਹੇ ਉਹ ਢਾਡੀ ਆ, ਚਾਹੇ ਉਹ ਰਾਗੀ ਆ, ਜੇ ਗੁਰੂ ਦੇ ਗਿਆਨ ਨੂੰ ਲੁਕਾਉਂਦਾ, ਲੋਕਾਂ ਨੂੰ ਨਹੀਂ ਦੱਸਦਾ ਦੁਨੀਆ ਨੂੰ, ਮਹਾਰਾਜ ਕਹਿੰਦੇ ਉਹ ਤਾਂ ਬੁਰਾ ਨਰ ਹੈ, ਉਹ ਚੰਗਾ ਬੰਦਾ ਨਹੀਂ ਹੈ। ਮਹਾਰਾਜ ਕਹਿੰਦੇ ਜਿਨ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੀ। ਉਹ ਨਰ ਬੁਰੇ ਨੇ ਜਿਹੜੇ ਗੁਰੂ ਦਾ ਗਿਆਨ ਲੁਕਾਉਂਦੇ ਨੇ। ਗੁਰੂ ਦੀ ਗੱਲ ਠੋਕ ਕੇ ਕਹਿ। ਕਿਸੇ ਦਾ ਜੀਵਨ ਚੇਂਜ ਹੋ ਸਕਦਾ ਗੁਰੂ ਦੀ ਗੱਲ ਮੰਨ ਕੇ, ਗੁਰੂ ਨਾਲ ਜੁੜ ਸਕਦਾ। ਜਿਹੜਾ ਮਨ ਮੱਤ ਆ ਉਹ ਉੱਠ ਕੇ ਭਾਜੂ, ਤੈਨੂੰ ਗਾਲਾਂ ਕੱਢ ਲੂ ਚਾਰ, ਇਹੀ ਹੋ ਜੂ। ਪਰ ਤੂੰ ਗੁਰੂ ਦੀ ਗੱਲ ਦੱਸਣੋਂ ਨਾ ਰੁਕ ਸੱਜਣਾ। ਮਹਾਰਾਜ ਕਹਿੰਦੇ ਸਿਰ ਧਰ ਚੱਲੀਏ ਸਹੀਏ ਭਾਰ। ਇਹ ਜਿਹੜੀ ਹੌਲੀ ਮੱਤ ਆ ਨਾ, ਹੌਲੀ ਮੱਤ ਆ, ਇਹ ਨਾ ਸਿਰ ਦੇ ਭਾਰ ਚੱਲਦੀ ਹੈ, ਆਪਦੇ ਸਿਰ ਤੇ ਬੋਝ ਚੱਕੀ ਫਿਰਦੀ ਰਹਿੰਦੀ ਆ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਦਾ, ਵਿਸ਼ਿਆਂ ਵਿਕਾਰਾਂ ਦਾ। ਇਸ ਤਰ੍ਹਾਂ ਨਾ ਕਰ, ਗੁਰੂ ਦੇ ਗਿਆਨ ਮੁਤਾਬਕ ਜੀਵਨ ਬਸਰ ਕਰ। ਗੁਰੂ ਦੀ ਗੱਲ ਸੁਣ, ਜੇ ਕੋਈ ਸੁਣਾਉਣੀ ਚਾਹੁੰਦਾ ਤਾਂ ਸੁਣ। ਵੈਸੇ ਤਾਂ ਮਹਾਰਾਜ ਦੀ ਕਿਰਪਾ ਨਾਲ ਹੁਣ ਇੰਨਾ ਸਿਸਟਮ ਸੌਖਾ ਹੋ ਗਿਆ, ਨੈੱਟ ਤੇ ਸਾਰਾ ਕੁਛ ਆ ਰਿਹਾ। ਸੁਣ ਲੈ ਪ੍ਰਚਾਰਕਾਂ ਤੋਂ ਗੁਰੂ ਦੀ ਗੱਲ, ਗੁਰੂ ਦਾ ਗਿਆਨ ਸੁਣ ਲੈ। ਇਹ ਤਾਂ ਭਲੇ ਨੂੰ ਜੇ ਕਿਤੇ ਉਦੋਂ ਆ ਮੀਡੀਆ ਹੁੰਦਾ, ਗੁਰੂ ਜਦੋਂ ਸਰੀਰ ਵਿੱਚ ਵਿਚਰਦੇ ਸੀ ਗੁਰੂ ਨਾਨਕ ਸਾਹਿਬ ਤੋਂ ਲਾ ਕੇ, ਤੇ ਨਕਸ਼ਾ ਕੁਛ ਹੋਰ ਹੀ ਹੋਣਾ ਸੀ ਸੰਸਾਰ ਦਾ। ਤੇ ਹੁਣ ਦੇਖੋ ਗੁਪਤੀ ਸੀ, ਨਾ ਕੋਈ ਗੱਡੀ ਮੋਟਰ ਸੀ ਉਦੋਂ, ਪੈਦਲ ਚੱਲ ਕੇ ਜਾ ਕੇ ਗਿਆਨ ਦਿੱਤਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ, ਤਾਂ ਵੀ ਸਾਰੇ ਸੰਸਾਰ ਵਿੱਚ ਗੁਰੂ ਦੇ ਨਾਮ ਦੇ ਝੰਡੇ ਝੂਲਦੇ ਆ ਤੇ ਗੁਰੂ ਦੇ ਨਾਮ ਦਾ ਡੰਕਾ ਵੱਜ ਰਿਹਾ। ਪੈਦਲ ਚੱਲ ਕੇ ਕੀਤਾ ਉਹਨਾਂ ਨੇ। ਜੇ ਹੁਣ ਤਾਂ ਸੌਖਾ ਹੀ ਬਹੁਤ ਆ। ਹੁਣ ਤਾਂ ਸਕਿੰਟਾਂ ਦੇ ਹਿਸਾਬ ਨਾਲ ਗੱਲ ਕੈਨੇਡਾ ਅਮਰੀਕਾ ਵਿੱਚ ਪਹੁੰਚ ਜਾਂਦੀ ਹੈ, ਸਕਿੰਟ ਵੀ ਨਹੀਂ ਲੱਗਦੇ। ਨੈੱਟ ਤੇ ਚੜ੍ਹੀ ਨਹੀਂ ਤੇ ਪਹੁੰਚੀ ਨਹੀਂ। ਹੁਣ ਤਾਂ ਸੌਖਾ ਵੀਰੋ ਬਹੁਤ ਗੁਰੂ ਦੇ ਨਾਲ ਜੁੜਨਾ, ਗੁਰੂ ਦੀ ਬਾਣੀ ਸੁਣਨੀ, ਗੁਰੂ ਦੇ ਬਚਨ ਅਰਥ ਭਾਵ ਅਰਥ ਸੁਣਨੇ ਬਹੁਤ ਸੌਖੇ ਆ, ਨੈੱਟ ਤੇ ਪਏ ਆ। ਜੇ ਕੋਈ ਇਸ ਤਰ੍ਹਾਂ ਗੁਰੂ ਦੇ ਆਪਾਂ ਦਰਬਾਰ ਵਿੱਚ ਬੈਠ ਕੇ ਵੀ ਗੱਲ ਕਰਦੇ ਆ ਤਾਂ ਜ਼ਰੂਰ ਸੁਣੋ। ਜਿਹੜਾ ਗੁਰੂ ਦੀ ਗੱਲ ਸੁਣਾਉਂਦਾ ਉਹਨੂੰ ਸੁਣੋ, ਕਿਉਂਕਿ ਸਿੱਖਿਆ ਬੱਚੇ ਤੋਂ ਵੀ ਲਈ ਸਕਦੀ ਹੈ, ਲਈ ਜਾ ਸਕਦੀ ਹੈ। ਇਹਦੇ 'ਚ ਵੱਡੇ ਛੋਟੇ ਦੀ ਕੋਈ ਅਹਿਮੀਅਤ ਨਹੀਂ ਹੈ। ਜੇ ਕੋਈ ਗੁਰੂ ਦੀ ਗੱਲ ਬੱਚਾ ਵੀ ਸੁਣਾਉਂਦਾ ਉਹ ਤੋਂ ਵੀ ਅਸੀਂ ਸਿੱਖ ਸਕਦੇ ਹਾਂ, ਬਜ਼ੁਰਗ ਸੁਣਾਉਂਦਾ, ਭੈਣ ਭਾਈ ਕੋਈ ਵੀ ਸੁਣਾਉਂਦਾ, ਸਿੱਖੋ, ਸੁਣੋ। ਮਹਾਰਾਜ ਕਹਿਣਾ ਕਰਦੇ ਨੇ, ਸਿਰ ਧਰ ਚੱਲੀਏ ਸਹੀਏ ਭਾਰ, ਨਦਰੀ ਕਰਮ ਨਦਰੀ ਕਰਮੀ ਗੁਰ ਵਿਚਾਰ। ਗੁਰੂ ਦੀ ਨਜ਼ਰ ਪ੍ਰਾਪਤ ਕਰ ਲਾ, ਆਪਣੇ ਕਰਮ ਚੰਗੇ ਕਰ ਲਾ, ਗੁਰੂ ਦੇ ਵਿਚਾਰ ਮੁਤਾਬਕ ਆਪਣਾ ਜੀਵਨ ਬਸਰ ਕਰ। ਭੈ ਬਿਨ ਕੋਇ ਨ ਲੰਘਸ ਪਾਰ। ਜਿੰਨਾ ਚਿਰ ਗੁਰੂ ਦੇ ਡਰ ਵਿੱਚ ਨਹੀਂ ਨਾ ਆਉਂਦਾ ਇਨਸਾਨ, ਕਿਉਂਕਿ ਗੁਰੂ ਤੋਂ ਡਰ, ਜੇ ਡਰੇਗਾ ਤਾਂ ਤਾਂ ਹੀ ਚੰਗਾ ਕੰਮ ਕਰੇਗਾ, ਮਾੜਾ ਕੰਮ ਛੱਡੇਗਾ ਉਦੋਂ ਜਦੋਂ ਗੁਰੂ ਤੋਂ ਡਰੇਗਾ। ਜਿੰਨਾ ਚਿਰ ਗੁਰੂ ਦਾ ਡਰ ਨਹੀਂ ਹੈ, ਭੈ ਨਹੀਂ ਹੈ, ਓਨਾ ਚਿਰ ਸੰਸਾਰ ਸਾਗਰ ਪਾਰ ਨਹੀਂ ਹੋ ਸਕਦਾ ਤੂੰ। ਕਿਉਂਕਿ ਗੁਰੂ ਦਾ ਤੈਨੂੰ ਡਰ ਨਹੀਂ, ਮਨ ਆਈਆਂ ਤੂੰ ਕਰਦਾ ਤੇ ਉਹ ਹੋਰ ਭਾਰ ਵਧੀ ਜਾਂਦਾ, ਚੱਕਣਾ ਔਖਾ ਹੋਇਆ ਪਿਆ।
ਮਹਾਰਾਜ ਕਹਿੰਦੇ ਨੇ, ਭੈ ਬਿਨ ਕੋਇ ਨ ਲੰਘਸ ਪਾਰ, ਭੈ ਭਉ ਰਾਖਿਆ ਭਾਏ ਸਵਾਰ। ਇਹ ਸਵਾਰਿਆ ਕਿਵੇਂ ਜਾਂਦਾ ਜੀ? ਪ੍ਰਭੂ ਪਰਮਾਤਮਾ ਦੇ ਨਾਲ, ਗੁਰੂ ਦੇ ਨਾਲ ਜਦੋਂ ਤੂੰ ਪਿਆਰ ਕਰੇਗਾ। ਭੈ ਮੈਨੇ ਡਰ, ਭਉ ਰਾਖਿਆ ਭਾਏ ਸਵਾਰ। ਜਦੋਂ ਤੇਰਾ ਗੁਰੂ ਦੇ ਨਾਲ ਪਿਆਰ ਹੋਏਗਾ, ਗੁਰੂ ਦਾ ਤੈਨੂੰ ਡਰ ਹੋਊਗਾ ਵੀ ਮੈਨੂੰ ਗੁਰੂ ਦੇਖ ਰਿਹਾ, ਤੇ ਤੇਰਾ ਜੀਵਨ ਸਵਰ ਜਾਣਾ। ਸਿੱਧੀ ਜਿਹੀ ਗੱਲ ਸਮਝਦੇ ਆਪਾਂ ਇਹ। ਰਹਾਉ। ਰਹਾਉ ਵਾਲੇ ਬੰਦ ਚ ਕਹਿੰਦੇ ਨੇ ਮਹਾਰਾਜ, ਭੈ ਤਨ ਅਗਨ ਭਖੇ ਭੈ ਨਾਲ, ਭੈ ਭਉ ਘੜੀਏ ਸ਼ਬਦ ਸਵਾਰ। ਭੈ ਤਨ ਅਗਨ ਭਖੇ ਭੈ ਨਾਲ। ਸਾਡਾ ਤਨ ਭਖਦਾ ਰਹਿੰਦਾ। ਭਖੇ ਦਾ ਮਤਲਬ ਆ ਤਪਣਾ। ਭੈ ਤਨ ਅਗਨ ਭਖੇ ਭੈ ਨਾਲ, ਭੈ ਭਉ ਘੜੀਏ ਸ਼ਬਦ ਸਵਾਰ। ਇਹ ਜਿਹੜਾ ਭੈ ਆ ਤੇਰਾ, ਇਹਦੀ ਜਿਹੜੀ ਘਾੜਤ ਹੈ, ਸ਼ਬਦ ਵਿਚਾਰ ਦੇ ਨਾਲ ਸ਼ੁੱਧ ਹੋ ਜਾਏਗਾ ਤੇਰਾ ਮਨ, ਜੇ ਉਹਦੇ ਡਰ ਵਿੱਚ ਰਹੇਗਾ ਤਾਂ। ਭੈ ਤਨ ਅਗਨ ਭਖੇ ਭੈ ਨਾਲ। ਇਹ ਜੇ ਹੋਰ ਡਰਾਂ ਦੇ ਵਿੱਚ ਭਖਦਾ ਰਹਿੰਦਾ ਤੇਰਾ ਮਨ, ਹੋਰ ਡਰ ਕਿਹੜੇ ਨੇ? ਵੱਡੇ ਤੋਂ ਵੱਡਾ ਡਰ ਆ ਵੀ ਸਾਡਾ ਆ ਨੁਕਸਾਨ ਨਾ ਹੋ ਜਾਏ ਯਾਰ, ਓਏ ਅੱਜ ਤਾਂ ਪਤਾ ਨਹੀਂ ਕੀ ਹੋ ਗਿਆ, ਕਦੇ ਮਰ ਹੀ ਨਾ ਜਾਈਏ। ਇਹ ਵੱਡਾ ਡਰ ਆ। ਜੇ ਤੂੰ ਗੁਰੂ ਦੇ ਡਰ ਵਿੱਚ ਰਹੇਗਾ, ਉਹ ਤੇਰੇ ਡਰ ਚੱਕੇ ਜਾਣਗੇ, ਕਿਉਂਕਿ ਤੈਨੂੰ ਇਹ ਸਮਝ ਆ ਜਾਏਗੀ ਵੀ ਘੱਲੇ ਆਏ ਨਾਨਕਾ ਸੱਦੇ ਉੱਠੀ ਜਾਏ। ਬਸ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਭੇਜਿਆ ਸੰਸਾਰ ਤੇ ਮਨੁੱਖਾ ਜੀਵਨ ਦੇ ਕੇ। ਜਦੋਂ ਉਹਦਾ ਹੁਕਮ ਆਏਗਾ ਤੂੰ ਚਲਿਆ ਜਾਏਗਾ, ਤੇਰੇ ਮਨ ਵਿੱਚ ਡਰ ਭੈ ਰਹੇਗਾ ਨਹੀਂ ਵੀ ਕੋਈ ਨਾ ਉਹਦੇ ਹੁਕਮ ਅੰਦਰ ਆ। ਕੋਈ ਨਫਾ ਨੁਕਸਾਨ ਹੁੰਦਾ ਫੇਰ ਵੀ ਤੇਰਾ ਮਨ ਟਿਕਾਉ ਵਿੱਚ ਰਹੇਗਾ ਵੀ ਕੋਈ ਨਹੀਂ, ਇਹ ਤਾਂ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਆਪਾਂ ਪੜ੍ਹ ਕੇ ਹੀ ਆਏ ਹਾਂ ਪਹਿਲਾਂ ਵਾਲੇ ਅੰਗ ਤੇ। ਤੂੰ ਅਸਲ ਵਿੱਚ ਜਿਹੜੀ ਗੱਲ ਆਪਾਂ ਸਮਝਣੀ ਆ ਨਾ ਵੀ ਜੇ ਗੁਰੂ ਦੇ ਡਰ ਵਿੱਚ ਰਹਾਂਗੇ, ਪ੍ਰਭੂ ਪਰਮਾਤਮਾ ਦੇ ਡਰ ਵਿੱਚ ਰਹਾਂਗੇ ਵੀ ਸਾਨੂੰ ਉਹ ਦੇਖ ਰਿਹਾ, ਕਿਸੇ ਵੀ ਕਿਸਮ ਦਾ ਇਨਸਾਨ ਮਾੜਾ ਕੰਮ ਨਹੀਂ ਕਰੇਗਾ, ਤਾਂ ਉਹਦਾ ਜੀਵਨ ਸਵਰ ਜਾਏਗਾ, ਉਹਦਾ ਜੀਵਨ ਚੰਗਾ ਘੜਿਆ ਜਾਏਗਾ। ਐਂ ਸਮਝ ਲਓ। ਅੱਗੇ ਮਹਾਰਾਜ ਕਹਿੰਦੇ, ਭੈ ਭਉ ਘੜੀਏ ਸ਼ਬਦ ਸਵਾਰ, ਭੈ ਬਿਨ ਘਾੜਤ ਕੱਚ ਨਿਕੱਚ।
ਜੇ ਹੁਣ ਗੁਰੂ ਦੇ ਪਿਆਰ ਤੋਂ ਬਿਨਾਂ ਜਾਂ ਗੁਰੂ ਦੇ ਡਰ ਤੋਂ ਬਿਨਾਂ ਤੂੰ ਜੀਵਨ ਜੀ ਰਿਹਾ ਤਾਂ ਕੱਚ ਨਕਾਚੀ ਹੈ ਸੱਜਣਾ, ਤੇਰਾ ਜੀਵਨ ਕੱਚਾ ਹੀ ਆ, ਕੱਚਾ ਹੀ ਰਹਿ ਜਾਏਗਾ। ਕੱਚਾ ਕਿਸੇ ਕੋਈ ਫਲ ਦੇਖ ਲਓ, ਕੱਚਾ ਕਿਸੇ ਕੰਮ ਨਹੀਂ ਆਉਂਦਾ। ਰੋਟੀ ਕੱਚੀ ਹੋ ਰਹਿ ਜੇ ਤਾਂ ਉਹ ਨਹੀਂ ਕੰਮ ਆਉਂਦੀ, ਸਿੱਟੋ, ਅਗਲਾ ਕਹਿੰਦਾ ਕਾਵਾਂ ਕੁੱਤਿਆਂ ਨੂੰ। ਜੇ ਤੇਰਾ ਜੀਵਨ ਹੀ ਕੱਚਾ ਰਹਿ ਗਿਆ ਨਾ ਤਾਂ ਕਿਸੇ ਕੰਮ ਨਹੀਂ ਆਉਣਾ, ਗੁਰੂ ਦੇ ਗਿਆਨ ਪੱਖੋਂ ਕੱਚਾ ਰਹਿ ਗਿਆ ਤਾਂ। ਜੇ ਬਾਹਰੀ ਧਾਰਨਾ ਲਈਏ, ਕਈ ਵਾਰੀ ਸਰੀਰ ਦੀ ਬਣਤਰ ਕੱਚੀ ਰਹਿ ਜਾਂਦੀ ਆ, ਕੁਛ ਅੰਗ ਬਣੇ ਹੁੰਦੇ ਆ ਬੱਚੇ ਦੇ, ਕੁਛ ਨਹੀਂ ਬਣੇ ਹੁੰਦੇ, ਆਪਾਂ ਦੇਖਦੇ ਆ ਨੈੱਟ 'ਤੇ ਪਾਏ ਹੋਏ, ਉਹ ਵੀ ਨਕਾਰਾ ਹੀ ਹੁੰਦਾ, ਕਿਸੇ ਕੰਮ ਦਾ ਨਹੀਂ ਹੁੰਦਾ ਉਹ ਜੀ ਸਰੀਰ। ਇਹ ਤਾਂ ਜਦੋਂ ਪੂਰੀ ਪੂਰੀ ਘਾੜਤ ਘੜ ਕੇ ਅਕਾਲ ਪੁਰਖ ਵਾਹਿਗੁਰੂ ਤੈਨੂੰ ਪੈਦਾ ਕਰਦਾ ਨਾ, ਉਦੋਂ ਹੀ ਇਹ ਕੰਮ ਆਉਂਦਾ। ਇਹ ਬਾਹਰੀ ਧਾਰਨਾ ਸਰੀਰ ਦੀ ਜਿਹੜੀ ਆਪਾਂ ਲਈ ਆ ਧਾਰਨਾ, ਨਹੀਂ ਬਣਤਰ ਬਣਦੀ ਪੂਰੀ ਕਈ ਵਾਰੀ। ਬਹੁਤ ਸਾਰੇ ਜੀਵ ਨੇ, ਬਹੁਤ ਸਾਰੇ ਬੱਚੇ ਨੇ, ਖਾਸ ਕਰਕੇ ਮਨੁੱਖਤਾ ਦੇ। ਕਿਉਂ? ਕਿਉਂਕਿ ਮਨੁੱਖਤਾ ਛੇੜਛਾੜ ਬਾਹਲੀ ਕਰਦਾ ਕੁਦਰਤ ਦੇ ਨਾਲ, ਕੁਦਰਤ ਦੇ ਨਿਯਮ ਮੁਤਾਬਕ ਨਹੀਂ ਆਪਣਾ ਜੀਵਨ ਰੱਖਦਾ, ਛੇੜਛਾੜ ਕਰਦਾ, ਉਸ ਤਰ੍ਹਾਂ ਕੁਛ ਨਾ ਘਾਟਾਂ ਵਾਧਾਂ ਰਹਿ ਜਾਂਦੀਆਂ। ਹਜੇ ਪਸ਼ੂ ਪੰਛੀਆਂ ਦੇ ਬੱਚੇ ਆਪਾਂ ਬਹੁਤ ਘੱਟ ਦੇਖੇ ਹੋਣਗੇ ਅਪਾਹਜ ਪੈਦਾ ਹੋਏ, ਪਰ ਮਨੁੱਖ ਦਾ ਬੱਚਾ ਬਹੁਤ ਬਹੁਤ ਸਾਰੇ ਅਪਾਹਜ ਪੈਦਾ ਹੁੰਦੇ ਨੇ, ਕਿਉਂਕਿ ਇਹਨੇ ਕੁਦਰਤ ਦੇ ਨਾਲ ਛੇੜਛਾੜ ਕਰ ਰਿਹਾ ਹੈ। ਕੁਦਰਤ ਦੇ ਬਣਾਏ ਹੋਏ ਨਿਯਮ ਮੁਤਾਬਕ ਤੇ ਸਿਸਟਮ ਮੁਤਾਬਕ ਨਹੀਂ ਇਹ ਜੀਵਨ ਇਹਦਾ। ਸੋ ਅੱਗੇ ਮਹਾਰਾਜ ਕਹਿੰਦੇ ਨੇ, ਭੈ ਬਿਨ ਘਾੜਤ ਕੱਚ ਨਿਕੱਚ, ਅੰਧਾ ਸੱਚਾ ਅੰਧੀ ਸੱਟ। ਅੰਧਾ ਮਾਇਨੇ ਅੰਨ੍ਹਾ, ਸੱਚਾ, ਫਿਰ ਅੱਧਾ ਕੁ ਸੱਚਾ ਅੱਧਾ ਕੁ ਝੂਠਾ, ਚੱਲ ਐਂ ਕਹਿ ਲੈਂਦੇ ਆਪਾਂ, ਅੰਧੀ ਸੱਟ। ਕਿਉਂਕਿ ਇਹਦੇ ਭਾਵ ਅਰਥ ਤਾਂ ਬਹੁਤ ਡੂੰਘੇ ਨੇ ਜੀ, ਹੋਰ ਬਹੁਤ ਨੇ, ਆਪਾਂ ਜਾਣੀ ਸਿੱਧੀ ਜਿਹੀ ਗੱਲ ਸਮਝਦੇ ਹਾਂ ਜਿੰਨੀ ਕੁ ਆਪਾਂ ਨੂੰ ਸਮਝ ਚ ਆਉਂਦੀ, ਵੀ ਆਪਣੇ ਜੀਵਨ ਨੂੰ ਸੁਧਾਰ ਲਾ ਸੱਜਣਾ, ਸਮਝ ਲਾ ਗੁਰੂ ਦੀ ਗੱਲ। ਬੁੱਧੀ ਬਾਝੀ ਉਪਜੇ ਚਾਉ, ਸਹਸ ਸਿਆਣਪ ਪਵੇ ਨਾ ਤਾਉ। ਬੁੱਧੀ ਬਾਝੀ ਉਪਜੇ ਚਾਉ, ਜੇ ਤਾਂ ਤੇਰੀ ਭਾਈ ਗੁਰੂ ਤੋਂ ਮੱਤ ਮੁਤਾਬਕ ਬੁੱਧੀ ਹੈ ਤੇਰੀ, ਗੁਰੂ ਤੋਂ ਗਿਆਨ ਵਾਲੀ, ਜੇ ਗੁਰੂ ਦੇ ਗਿਆਨ ਵਾਲੀ ਬੁੱਧੀ ਹੈ ਤੇਰੀ, ਤਾਂ ਭਲਾ ਜੀਵਨ ਆ ਤੇਰਾ ਚੰਗਾ। ਜੇ ਮੱਤ ਹੀਣ ਆ ਤੇਰੀ, ਗੁਰੂ ਤੋਂ ਗਿਆਨ ਤੇਰੇ ਪੱਲੇ ਨਹੀਂ ਹੈ, ਫਿਰ ਆਪਾਂ ਦੇਖਦੇ ਹੀ ਹਾਂ ਰੁਲ ਖੁਲ ਕੇ ਵੀ ਜੀਵਨ ਨਿਕਲ ਜਾਂਦਾ ਇਨਸਾਨ ਦਾ, ਰੁਲ ਖੁਲ ਕੇ ਹੀ।
ਨਾ ਬਹਿਣ ਨੂੰ ਥਾਂ, ਨਾ ਪੈਣ ਨੂੰ ਥਾਂ, ਨਾ ਕੋਈ ਖਾਣ ਦਾ ਟਾਈਮ। ਠੀਕ ਹੈ ਜੀ। ਉਹ ਫਿਰ ਰੁਲ ਖੁਲ ਕੇ ਵੀ ਜੀਵਨ ਬਤੀਤ ਹੋ ਜਾਂਦਾ, ਤਾਂ ਹੋ ਹੀ ਜਾਣਾ, ਜਿੰਨੇ ਸਵਾਸ ਪੈਦਾ ਮਹਾਰਾਜ ਨੇ ਦਿੱਤੇ ਨੇ ਉਹਨੇ ਨਿਕਲ ਜਾਣੇ, ਫਿਰ ਐਂ ਨਿਕਲ ਜਾਂਦੇ ਨੇ। ਇਹ ਮਨਮੁਖਾਂ ਦੀ ਗੱਲ ਹੈ, ਦੇਖਿਆ ਵੀ ਆ, ਮੇਰਾ ਪ੍ਰੈਕਟੀਕਲ ਵੀ ਆ। ਅੰਮ੍ਰਿਤ ਛਕ ਕੇ ਛੱਡਣਾ ਤੇ ਬਦਫੈਲੀਆਂ ਕਰਨੀਆਂ, ਫਿਰ ਉਹ ਸਜ਼ਾਵਾਂ ਮਿਲਦੀਆਂ ਨੇ। ਇਹ ਪ੍ਰੈਕਟੀਕਲ ਦੇਖ ਕੇ ਸਿੱਖਿਆ ਲੈ ਲਓ। ਜਿਹਨੇ ਸਿੱਖਿਆ ਲੈਣੀ ਉਹ ਸ਼ਰਾਬੀ ਤੋਂ ਵੀ ਸਿੱਖਿਆ ਲੈ ਲੈਂਦਾ ਇਨਸਾਨ। ਹੁਣ ਕਈ ਕਹਿਣਗੇ ਸ਼ਰਾਬੀ ਤੋਂ ਕਿਵੇਂ ਸਿੱਖਿਆ ਮਿਲ ਗਈ? ਹੁਣ ਸ਼ਰਾਬੀ ਸ਼ਰਾਬ ਪੀਂਦਾ ਕਰਦਾ, ਉਹਨੂੰ ਫਿਕਰ ਕੋਈ ਨਹੀਂ, ਆਪਣੇ ਢਿੱਡ ਤੱਕ ਆ। ਡਿੱਗਿਆ ਪਿਆ ਵਾ, ਨਾਲੀ 'ਚ ਮੂੰਹ ਆ ਜਾਂ ਮਿੱਟੀ 'ਚ ਮੂੰਹ ਆ, ਲਿਬੜਿਆ ਪਿਆ ਵਾ, ਉਹ ਤੋਂ ਸਿੱਖਿਆ ਲਈ ਜਾ ਸਕਦੀ ਵੀ ਸੱਜਣਾ ਜੇ ਤੂੰ ਸ਼ਰਾਬ ਪੀਂਗਾ ਤੇਰਾ ਵੀ ਹਾਲ ਆਹ ਹੋਏਗਾ। ਜਿਹਨੇ ਸਿੱਖਿਆ ਲੈਣੀ ਉਹ ਸਿੱਖਿਆ ਲੈ ਕੇ ਉੱਧਰੋਂ ਰੁਕ ਜੂ, ਉਹ ਕੰਮ ਹੀ ਨਹੀਂ ਕਰਨਾ ਉਹਨੇ। ਆਪਣੇ ਤਾਂ ਸਤਿਗੁਰੂ ਸਿੱਖਿਆ ਦੇ ਰਹੇ ਨੇ ਕੱਲੀ ਕੱਲੀ ਗੱਲ ਦੀ। ਨਸ਼ਿਆਂ ਬਾਰੇ ਇਹ ਸਿੱਖਿਆ ਦੇ ਰਹੇ ਨੇ ਵੀ ਤੇਰੀ ਆਹ ਹਾਲਤ ਹੋਏਗੀ ਭਾਈ। ਪਹਿਰਾਵੇ ਬਾਰੇ ਵੀ ਦੇ ਰਹੇ ਨੇ, ਸਾਰੀ ਸਿੱਖਿਆ ਤੈਨੂੰ ਦੇ ਰਹੇ ਨੇ ਕੁੱਲ। ਪਰ ਤੂੰ ਸਿੱਖਿਆ ਲੈਣ ਵਾਲਾ ਬਣ, ਸਿੱਖਿਆ ਲੈ ਕੇ ਗੁਰੂ ਦੇ ਕਹਿਣੇ ਮੁਤਾਬਕ ਜੀਵਨ ਕਰ। ਸਤਿਗੁਰੂ ਕਹਿਣਾ ਕਰਦੇ ਨੇ, ਸਹਿਸ ਸਿਆਣਪ ਪਵੇ ਨਾ ਤਾਉ। ਤੇਰੀਆਂ ਜਿਹੜੀਆਂ ਆਪਣੀਆਂ ਸਿਆਣਪਾਂ ਨਾ, ਭਲਾ 100 ਸਿਆਣਪਾਂ ਹੋਣ, ਇਹ ਨਹੀਂ ਕਿਸੇ ਤਨ ਪੱਤਣ ਦੀਆਂ, ਇਹਨਾਂ ਨੇ ਨਹੀਂ ਤੈਨੂੰ ਤਨ ਪੱਤਣ ਲਾਉਣਾ ਕਿਸੇ। ਸਿਆਣਪ ਤਾਂ ਤੂੰ ਗੁਰੂ ਤੋਂ ਸਿੱਖਿਆ ਲੈ ਕੇ ਜਦੋਂ ਜੀਵਨ ਚਲਾਏਗਾ ਆਪਣਾ, ਫੇਰ ਇਹ ਤਨ ਪੱਤਣ ਤੈਨੂੰ ਲਾਏਗੀ, ਇਹ ਲੇਖੇ ਵਿੱਚ ਲੱਗੇਗਾ ਤੇਰਾ ਮਨੁੱਖਾ ਜੀਵਨ। ਨਾਨਕ ਮਨਮੁਖ ਬੋਲਣ ਵਾਓ। ਮਨਮੁਖ ਆ ਜਿਹੜੇ ਫਿਰ ਆਪਣੀ ਭਾਸ਼ਾ ਹੀ ਬੋਲਦੇ ਨੇ। ਪਤਾ ਹੀ ਆ ਮਨਮੁਖ ਦਾ ਕਿੱਦਾਂ ਬੋਲਦਾ, ਆਪਣੇ ਹਿਸਾਬ ਤੇ ਚੱਲਦਾ ਫਿਰ ਉਹ। ਠੀਕ ਆ, ਚੱਲੀ ਚੱਲ ਭਾਈ, ਇਹ ਤੇਰੀ ਮਰਜ਼ੀ ਆ, ਤੈਨੂੰ ਮਨੁੱਖਾ ਜੀਵਨ ਦੇਤਾ, ਤੂੰ ਜੀਣਾ ਆਪਣੀ ਮਰਜ਼ੀ ਮੁਤਾਬਕ ਆ, ਜਿਵੇਂ ਮਰਜ਼ੀ ਜੀ ਲਾ। ਜੇ ਲੇਖੇ ਵਿੱਚ ਲਾਉਣਾ, ਉਹਦਾ ਸ਼ੁਕਰਾਨਾ ਕਰਨਾ ਵੀ ਸ਼ੁਕਰ ਆ ਮਹਾਰਾਜ ਤੂੰ ਕਿਰਪਾ ਕਰਕੇ ਮੈਨੂੰ ਮਨੁੱਖਾ ਜਨਮ ਦਿੱਤਾ। ਇਹ ਮਿਲਣ ਦੀ ਵਾਰੀ ਆ ਅਕਾਲ ਪੁਰਖ ਵਾਹਿਗੁਰੂ ਨੂੰ ਮਨੁੱਖਾ ਜਨਮ, ਹੋਰ ਕਿਸੇ ਜਨਮ 'ਚ ਨਹੀਂ ਮਿਲ ਸਕਦਾ ਇਨਸਾਨ। ਆ ਜੀਵ ਇੱਕ ਮਨੁੱਖੇ ਜਨਮ ਦੇ ਵਿੱਚ ਹੀ ਜੀਵ ਪ੍ਰਭੂ ਪਰਮਾਤਮਾ ਨੂੰ ਮਿਲ ਸਕਦਾ। ਮਾਨੁਖ ਦੇਹ ਦੁਰਲੱਭ ਦੇਹ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਇਹ ਤੇਰੀ ਵਾਰੀ ਆ। ਮਹਾਰਾਜ ਕਹਿੰਦੇ ਮਿਲ ਸਕਦਾ ਤੂੰ ਮਨੁੱਖੇ ਜਨਮ 'ਚ। ਜੇ ਅਜਾਈਂ ਚਲਿਆ ਗਿਆ, ਚਲਿਆ ਗਿਆ, ਮੇਰੇ ਹਿਸਾਬ ਨਾਲ ਤਾਂ 50 53 ਸਾਲ ਹੋ ਗਏ, ਹੁਣ ਪਤਾ ਨਹੀਂ ਕੱਲ੍ਹ ਆ ਕਿ ਅੱਜ ਆ। ਪਰ ਫਿਰ ਵੀ ਅਰਦਾਸ ਆ ਸਤਿਗੁਰਾਂ ਦੇ ਚਰਨਾਂ 'ਚ ਵੀ ਮਹਾਰਾਜ ਤੂੰ ਕਿਰਪਾ ਕਰਕੇ 15 18 ਸਾਲ ਹੋਣ ਵਾਲੇ ਨੇ, ਤੂੰ ਕਿਰਪਾ ਕਰਕੇ ਚਰਨਾਂ ਨਾਲ ਜੋੜਿਆ, ਜਿਹੜੇ ਸਵਾਸ ਬਾਕੀ ਆਪਦੇ ਲੇਖੇ ਵਿੱਚ ਲਾ ਲਈਂ। ਹੁਣ ਅਰਦਾਸ ਕਰੀਏ, ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਪ੍ਰਭੂ ਪਰਮਾਤਮਾ ਦਾ ਨਾਮ ਮੰਗੀਏ, ਸਾਬਤ ਸੂਰਤ ਗੁਰ ਸਿੱਖੀ ਵਾਲਾ ਜੀਵਨ ਮੰਗੀਏ।
ਤੇ ਮੰਗ ਕੇ ਉਸ ਸਿਧਾਂਤ ਤੇ ਚੱਲੀਏ, ਫਿਰ ਆਪੇ ਮੰਜ਼ਿਲ ਮਿਲ ਜਾਏਗੀ। ਜਦੋਂ ਸਹੀ ਰਸਤੇ ਚੱਲ ਪਿਆ ਤਾਂ ਫਿਰ ਤੂੰ ਮੰਜ਼ਿਲ ਤੇ ਪਹੁੰਚ ਹੀ ਜਾਣਾ। ਜੇ ਰਸਤੇ ਹੀ ਬਦਲਦਾ ਰਿਹਾ, ਰਸਤੇ ਬਦਲਣ ਦਾ ਮਤਲਬ ਕੀ ਆ? ਵੀ ਕਿਤੇ ਉਹਨਾਂ ਦੇ ਸੰਗੀ ਹੋ ਗਏ ਆਪਾਂ, ਕਿਤੇ ਫਲਾਨਿਆਂ ਦੇ ਸੰਗੀ ਆ ਜੀ, ਅਸੀਂ ਫਲਾਨੇ ਮਹਾਂਪੁਰਖਾਂ ਦੇ ਲੜ ਲੱਗੇ ਹੋਏ ਆ, ਠੀਕ ਆ ਜੀ, ਅਸੀਂ ਫਲਾਨੀ ਜਗ੍ਹਾ ਨੂੰ ਮੰਨਦੇ ਆ, ਬਸ ਉਹਨਾਂ ਦਾ ਹੀ ਆ ਸਾਰਾ ਕੁਛ। ਇਹ ਰਸਤੇ ਚੇਂਜ ਕਰਨੇ ਆ, ਮੰਜ਼ਿਲ ਕਿਤੇ ਨਹੀਂ ਮਿਲਣੀ। ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਗੁਰੂ ਦੇ ਸਿਧਾਂਤ ਮੁਤਾਬਕ ਤੂੰ ਰਸਤਾ ਤੈਅ ਕਰੇਗਾ ਤਾਂ ਪ੍ਰਭੂ ਪਰਮਾਤਮਾ ਦੇ ਦਰ ਤੱਕ ਪਹੁੰਚ ਜਾਏਗਾ, ਚਰਨਾਂ 'ਚ ਕਹਿ ਲਓ ਪਹੁੰਚ ਜਾਏਗਾ, ਕਿਉਂਕਿ ਰਸਤਾ ਸਹੀ ਆ, ਮੰਜ਼ਿਲ ਤੈਅ ਕਰ ਲਏਗਾ। ਤੇ ਜੇ ਰਸਤੇ ਹੀ ਆਪਾਂ ਬਦਲਦੇ ਰਹੇ ਫਿਰ ਤਾਂ ਭਾਈ ਰਸਤਿਆਂ 'ਚ ਹੀ ਟਾਈਮ ਬਰਬਾਦ ਹੋ ਜਾਣਾ, ਉਹ ਮੰਜ਼ਿਲ ਨਹੀਂ ਮਿਲਣੀ। ਸੌਖੀ ਜਿਹੀ ਗੱਲ ਸਮਝਣ ਦੇ ਵਾਸਤੇ ਹੈ। ਰਸਤੇ ਨਾ ਚੇਂਜ ਕਰ, ਇੱਕ ਰਸਤਾ ਫੜ ਲਾ ਗੁਰੂ ਦੇ ਦਰ ਵਾਲਾ ਤੇ ਉਹਦੇ ਦਰ ਤੇ ਚੱਲਿਆ ਚੱਲ, ਧੀਰੇ ਧੀਰੇ ਹੌਲੀ ਹੌਲੀ ਚੱਲਦਾ ਰਹਿ, ਕੋਈ ਨਾ ਹੌਲੀ ਹੌਲੀ ਚੱਲ ਕੇ ਵੀ ਤੂੰ ਪਹੁੰਚ ਜਾਏਗਾ। ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਮਨਮੁਖ ਬੋਲਣ ਬਾਓ, ਅੰਧਾ ਅੱਖਰ ਵਾਓ ਦੁਆਓ। ਹੁਣ ਜੇ ਸਾਡਾ ਮਨ ਹੀ ਅੰਨ੍ਹਾ ਤੇ ਗੁਰੂ ਦੇ ਗਿਆਨ ਨੂੰ ਕੀ ਸਮਝੇਗਾ? ਵੈਸੇ ਤਾਂ ਹੁਣ ਐਡੀ ਵੱਡੀ ਟੈਕਨੀਕ ਆ ਗਈ, ਜਿਹੜੇ ਅੱਖਾਂ ਤੋਂ ਮਨਾਖੇ ਨੇ ਉਹ ਵੀ ਬਾਣੀ ਪੜ੍ਹਦੇ ਆ ਜੀ। ਆਪਣੇ ਦਰਬਾਰ ਸਾਹਿਬ ਰਾਗੀ ਆ ਇੱਕ ਹਜ਼ੂਰੀ ਰਾਗੀ, ਉਹਦਾ ਨਾਮ ਮੈਂ ਭੁੱਲ ਗਿਆ ਹੁਣ ਭਾਈ ਸਾਹਿਬ ਦਾ, ਤੇ ਉਹ ਅੱਖਾਂ ਤੋਂ ਮਨਾਖੇ ਨੇ ਤੇ ਉਹ ਬਾਣੀ ਪੜ੍ਹਦੇ ਨੇ। ਹੁਣ ਤਾਂ ਐਡੀ ਵੱਡੀ ਟੈਕਨੀਕ ਆ ਗਈ, ਪੜ੍ਹ ਲੈਂਦੇ ਨੇ, ਕਿਉਂਕਿ ਉਹ ਅੱਖਰ ਜਿਵੇਂ ਆਪਾਂ ਕਹਿੰਦੇ ਨੇ ਰੜਕਵੇਂ ਕਰੇ ਹੋਏ ਆ, ਉਹਨਾਂ ਦੇ ਉਂਗਲ ਫੇਰ ਕੇ ਹੀ ਉਹ ਸਮਝ ਜਾਂਦੇ ਨੇ, ਨਾਲ ਸੁਣਦੇ ਰਹਿੰਦੇ ਨੇ, ਨਾਲ ਉਹ ਅੱਖਰਾਂ ਦੀ ਪਛਾਣ ਆ ਜਾਂਦੀ ਆ ਉਹਨਾਂ ਨੂੰ। ਵੱਡੀ ਗੱਲ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਅੰਮ੍ਰਿਤਮਈ ਬਾਣੀ ਨੂੰ ਜਦੋਂ ਸੁਣਾਂਗੇ ਆਪਣੀ ਪਰਮਗਤੀ ਹੋਏਗੀ। ਪਰਮਗਤੀ ਦਾ ਮਤਲਬ ਆ ਸਾਡਾ ਜੀਵਨ ਗੁਰੂ ਦੇ ਗਿਆਨ ਨਾਲ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਏਗਾ ਜਦੋਂ ਬਾਣੀ ਸੁਣਾਂਗੇ ਅਸੀਂ। ਬਾਣੀ ਤੋਂ ਬਿਨਾਂ ਨਹੀਂ ਕਿਸੇ ਨੇ ਗੁਰੂ ਦੇ ਨਾਲ ਜੋੜਨਾ, ਆਪਣੇ ਨਾਲ ਜ਼ਰੂਰ ਜੋੜਨਗੇ ਵੀ ਆ ਜਾ ਇੱਥੇ ਆਹ ਹੋ ਜਾਂਦਾ, ਉੱਥੇ ਮੋਢਾ ਠੀਕ ਹੋ ਜਾਂਦਾ, ਇੱਥੇ ਗੋਡਾ ਠੀਕ ਹੋ ਜਾਂਦਾ, ਉੱਥੇ ਘਰ ਵੀ ਬਣਾ ਕੇ ਦੇ ਦਿੰਦੇ ਨੇ, ਉੱਥੇ ਲੀੜੇ ਕੱਪੜੇ ਫ੍ਰੀ ਮਿਲਦੇ ਨੇ, ਅੱਜ ਆਹ ਮਿਲਦਾ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਨੇ ਤੈਨੂੰ ਕਿਰਤ ਕਮਾਈ ਵਾਸਤੇ ਹੱਥ ਦਿੱਤੇ ਨੇ, ਦੋ ਦਿਮਾਗ ਦਿੱਤਾ, ਆਪਦੀ ਕਿਰਤ ਕਰ, ਘਾਲ ਖਾਏ ਕਿਸ ਹੱਥੋਂ ਦੇ। ਮਹਾਰਾਜ ਨੇ ਤਾਂ ਇਹ ਸਿਧਾਂਤ ਦਿੱਤਾ ਸਾਨੂੰ ਵੀ ਤੂੰ ਆਪਣੀ ਕਮਾਈ ਕਰਕੇ ਹੱਕ ਸੱਚ ਦੀ ਕਮਾਈ, ਹੱਕ ਸੱਚ ਦੀ ਕਿਰਤ, ਘਾਲ ਖਾਏ ਕਿਸ ਹੱਥੋਂ ਦੇ, ਨਾਨਕ ਰਾਹ ਪਛਾਣੇ ਇਹ। ਮਹਾਰਾਜ ਕਹਿੰਦੇ ਇਹ ਰਾਹ ਪਛਾਣ, ਆਪਣੀ ਸੱਚੀ ਸੁੱਚੀ ਕਿਰਤ ਕਮਾਈ ਕਰਕੇ ਉਹਦੇ ਵਿੱਚੋਂ ਕਿਸੇ ਲੋੜਵੰਦ ਦੀ ਮਦਦ ਕਰ। ਇਹ ਰਾਹ ਦੱਸਿਆ ਅਕਾਲ ਪੁਰਖ ਵਾਹਿਗੁਰੂ ਨੇ, ਗੁਰੂ ਨੇ। ਸੋ ਅੱਗੇ ਅਗਲਾ ਸ਼ਬਦ ਚੱਲਦਾ ਵਾ, ਆਪਾਂ ਵਿਚਾਰਾਂਗੇ ਕੱਲ੍ਹ ਨੂੰ ਮਹਾਰਾਜ ਦੀ ਕਿਰਪਾ ਨਾਲ, ਹੁਣ ਟਾਈਮ ਹੋ ਗਿਆ। ਇਹ ਸ਼ਬਦ ਆਪਾਂ ਪੜ੍ਹਾਂਗੇ ਗਉੜੀ ਮਹੱਲਾ ਪਹਿਲਾ, ਇਹ ਵੀ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੀ। ਅੱਗੇ ਮਹਾਰਾਜ ਕਹਿੰਦੇ ਡਰ ਘਰ ਘਰ ਡਰ, ਡਰ ਡਰ ਜਾਏ, ਸੇ ਡਰ ਕੇਹਾ ਜਿਤ ਡਰ ਡਰ ਪਾਏ। ਇਹਦਾ ਭਾਵ ਆ ਵੀ ਜੇ ਪ੍ਰਭੂ ਪਰਮਾਤਮਾ ਤੋਂ ਤੂੰ ਡਰਦਾ, ਉਹ ਤੋਂ ਡਰ ਕੇ ਰਹਿਣਾ, ਤਾਂ ਤੈਨੂੰ ਹੋਰ ਕਿਸੇ ਵੀ ਕਿਸਮ ਦਾ ਡਰ ਤੰਗ ਨਹੀਂ ਕਰੇਗਾ। ਇਹ ਆਪਾਂ ਕੱਲ੍ਹ ਨੂੰ ਸ਼ਬਦ ਵਿਚਾਰਾਂਗੇ ਜੀ, ਹੁਣ ਆਪਾਂ ਗਾਇਨ ਕਰ ਲੈਂਦੇ ਨੇ। ਡਰ ਘਰ ਘਰ ਡਰ, ਡਰ ਡਰ ਜਾਏ, ਸੇ ਡਰ ਕੇਹਾ ਜਿਤ ਡਰ ਡਰ ਪਾਏ। ਤੁਧ ਬਿਨ ਦੂਜਾ।